ਰੈਡੀ। ਵਿਆਹ ਸਾਡੇ ਸਮਾਜ ਦੀ ਇੱਕ ਪਵਿੱਤਰ ਰਸਮ ਹੈ, ਜਿਸ ਵਿੱਚ ਦੋ ਅਣਜਾਣ ਵਿਅਕਤੀ ਸਦਾ ਲਈ ਇੱਕ ਹੋ ਜਾਂਦੇ ਹਨ ਡੰਡੀ। ਗ੍ਰਹਿਸਥ ਜੀਵਨ ਸਭ ਤੋਂ ਉੱਤਮ ਮੰਨਿਆ ਗਿਆ ਹੈ ਡੰਡੀ। ਜਦੋਂ ਕਿਸੇ ਮਾਂ-ਬਾਪ ਦਾ ਬੱਚਾ ਜਾਂ ਬੱਚੀ ਵਿਆਹੁਣ ਵਾਲੇ ਹੋ ਜਾਣ ਤਾਂ ਲੋੜੀਂਦਾ ਅਤੇ ਢੁਕਵਾਂ ਸਾਕ ਲੱਭਣ ਦੀ ਸਮੱਸਿਆ ਆ ਖੜ੍ਹੀ ਹੁੰਦੀ ਹੈ ਡੰਡੀ। ਐਨੇ ਵੱਡੇ ਸਮਾਜ ਵਿੱਚੋਂ ਢੁਕਵਾਂ ਨਾਤਾ ਜੋੜਨਾ ਕੋਈ ਸੌਖਾ ਕੰਮ ਨਹੀਂ ਹੁੰਦਾ ਡੰਡੀ। ਇਸ ਕੰਮ ਨੂੰ ਠੀਕ ਢੰਗ ਨਾਲ ਸਿਰੇ ਚਾੜ੍ਹਨ ਵਿੱਚ ਮਹੱਤਵਪੂਰਨ ਰੋਲ ਨਿਭਾਉਣ ਵਾਲੇ ਨੂੰ ਹੀ ਵਿਚੋਲਾ ਕਿਹਾ ਜਾਂਦਾ ਹੈ ਡੰਡੀ। ਉਹ ਲੜਕੀ ਲਈ ਯੋਗ ਲੜਕਾ ਜਾਂ ਲੜਕੇ ਲਈ ਯੋਗ ਲੜਕੀ ਦੱਸ ਕੇ ਰਿਸ਼ਤਾ ਕਰਵਾ ਦਿੰਦਾ ਹੈ ਡੰਡੀ। ਦੋਵੇਂ ਪਾਸੇ ਦਾ ਜਾਣੂ ਹੋਣ ਕਰਕੇ ਉਸ ਉੱਤੇ ਦੋਵੇਂ ਧਿਰਾਂ ਚੰਗੀ ਆਸ ਰੱਖਦੀਆਂ ਹਨ ਅਤੇ ਉਸ ਦਾ ਕੰਮ ਵੱਡੀ ਜ਼ਿੰਮੇਵਾਰੀ ਦਾ ਹੁੰਦਾ ਹੈ ਡੰਡੀ। ਆਖ਼ਰ ਦੋ ਪ੍ਰਾਣੀਆਂ ਨੇ ਉਮਰ ਭਰ ਲਈ ਜੁੜਨਾ ਹੁੰਦਾ ਹੈ ਡੰਡੀ। ਲੜਕੀ ਲਈ ਲੜਕਾ ਲੱਭਣਾ ਪਹਿਲਾ ਕੰਮ ਹੈ, ਅਸੀਂ ਸਾਰੇ ਜਾਣਦੇ ਹੀ ਹਾਂ ਡੰਡੀ। ਵਿਆਹੀ ਜਾਣ ਵਾਲੀ ਮੁਟਿਆਰ ਵੀ ਵਿਚੋਲੇ ਨੂੰ ਆਪਣੀ ਚਾਹਤ ਦੱਸਣਾ ਚਾਹੁੰਦੀ ਹੈ ਡੰਡੀ। ਉਸ ਤੋਂ ਆਸ ਵੀ ਰੱਖਦੀ ਹੈ ਡੰਡੀ। ਗੱਲ ਚੱਲਦੀ ਹੋਣ ਦੀ ਸੂਰਤ ਵਿੱਚ ਉਸ ਤੋਂ ਵੱਧ ਤੋਂ ਵੱਧ ਪੁੱਛਣਾ ਵੀ ਚਾਹੁੰਦੀ ਹੈ ਡੰਡੀ। ਇਹਨਾਂ ਗੱਲਾਂ ਦਾ ਮੁੱਖ ਗੱਲ ਇਹੋ ਹੁੰਦੀ ਹੈ ਕਿ ਉਹ ਮੁਟਿਆਰ ਦੇ ਰੰਗ-ਰੂਪ ਅਤੇ ਕੱਦ-ਕਾਠ ਦਾ ਖ਼ਿਆਲ ਤਾਂ ਰੱਖੇ ਹੀ, ਨਾਲ ਹੀ ਉਹ ਸੁਭਾਅ ਦੇ ਵੀ ਚੰਗੇ ਹੋਣ ਡੰਡੀ। ਰੈਡੀ। ਕਦੇ-ਕਦੇ ਉਹ ਵਿਚੋਲਗਿਰੀ ਵਿੱਚ ਦਿੱਤੀਆਂ ਜਾਣ ਵਾਲੀਆਂ ਵਸਤਾਂ ਦਾ ਲਾਲਚ ਵੀ ਦਿੰਦੀ ਹੈ ਡੰਡੀ। ਪਰ ਕਦੇ-ਕਦੇ ਉਹ ਪਹਿਲਾਂ ਵਿਆਹੀਆਂ ਮੁਟਿਆਰਾਂ ਵੱਲ ਤੱਕਦੀ ਹੈ ਅਤੇ ਨਿਰਾਸ਼ਾ ਵੀ ਹੁੰਦੀ ਹੈ ਡੰਡੀ। ਵਿਚੋਲਾ ਲੜਕੇ ਦੇ ਗੁਣਾਂ ਨੂੰ ਵਧਾ ਚੜ੍ਹਾ ਕੇ ਦੱਸਦਾ ਹੈ ਡੰਡੀ। ਭਾਵੇਂ ਗੱਲ ਸਰੀਰਕ ਸੁੰਦਰਤਾ ਦੀ ਹੋਵੇ ਜਾਂ ਗੁਣਾਂ ਦੀ, ਸਮਾਜਿਕ ਆਰਥਿਕ ਹਾਲਤ ਦੀ ਜਾਂ ਉਹਨਾਂ ਦੇ ਵਿਵਹਾਰ ਦੀ ਡੰਡੀ। ਵਿਚੋਲੇ ਉੱਤੇ ਵਿਸ਼ਵਾਸ ਕੀਤਾ ਜਾਂਦਾ ਹੈ ਅਤੇ ਰਿਸ਼ਤਾ ਹੋ ਜਾਂਦਾ ਹੈ ਡੰਡੀ। ਹੁਣ ਜਿਨ੍ਹਾਂ ਨੂੰ ਪਤੀ ਉਚਿਤ ਮਾਪਦੰਡ ਵਾਲੇ ਨਹੀਂ ਮਿਲੇ, ਉਹਨਾਂ ਦਾ ਵਿਚੋਲੇ ਉੱਤੇ ਉਲਾਂਭਾ ਪੂਰਾ ਜਾਇਜ਼ ਹੈ ਡੰਡੀ। ਕੋਈ ਹਲਕੇ ਸੁਰ ਵਿੱਚ ਅਤੇ ਕੋਈ ਸਖ਼ਤ ਸੁਰ ਵਿੱਚ ਵਿਚੋਲੇ ਉੱਤੇ ਆਪਣੀ ਭੜਾਸ ਕੱਢਦੀ ਹੈ ਡੰਡੀ। ਸੋਹਣੀ ਸੁਨੱਖੀ ਮੁਟਿਆਰ ਦਾ ਜੇ ਕਾਲੇ ਰੰਗ ਦੇ ਗੱਭਰੂ ਨਾਲ ਵਿਆਹ ਕਰ ਦਿੱਤਾ ਜਾਵੇ ਤਾਂ ਇਤਰਾਜ਼ ਵੀ ਕੀਤਾ ਜਾਂਦਾ ਹੈ ਡੰਡੀ। ਕਿਸੇ ਨੱਡੀ ਦਾ ਮਾਹੀ ਮਧਰੇ ਕੱਦ ਦਾ ਹੁੰਦਾ ਹੈ ਅਤੇ ਉਹ ਆਪ ਲੰਮ-ਸਲੰਮੀ, ਉਸ ਨੂੰ ਤਾਂ ਉਹ ਬੱਚਾ ਜਿਹਾ ਹੀ ਲੱਗਦਾ ਹੈ ਡੰਡੀ। ਇਹ ਤਾਂ ਰੰਗ ਰੂਪ ਜਾਂ ਸਰੀਰਕ ਪੱਖ ਦੀ ਗੱਲ ਹੈ। ਕਦੇ-ਕਦੇ ਲੜਕੀ ਨੂੰ ਸਹੁਰਿਆਂ ਦਾ ਸੁਭਾਅ ਚੰਗਾ ਨਹੀਂ ਮਿਲਦਾ ਡੰਡੀ। ਭਰਵਾਂ ਪਿਆਰ ਮਿਲਣ ਦੀ ਥਾਂ ਸੱਸ ਵੱਲੋਂ ਟੋਕਾ-ਟਾਕੀ ਹੁੰਦੀ ਰਹਿੰਦੀ ਹੈ। ਸ਼ਿਕਾਇਤ ਫਿਰ ਵਿਚੋਲੇ ਸਿਰ ਖੜ੍ਹਦੀ ਹੈ ਡੰਡੀ। ਉੱਧਰ ਲੜਕੇ ਵਾਲਿਆਂ ਵੱਲ ਜਦੋਂ ਕਾਲੇ ਰੰਗ ਦੇ ਗੱਭਰੂ ਨੂੰ ਪਰੀਆਂ ਵਰਗੀ ਮੁਟਿਆਰ ਮਿਲ ਜਾਂਦੀ ਹੈ ਤਾਂ ਮੁੰਡੇ ਦੀ ਮਾਂ ਵਿਚੋਲੇ ਤੋਂ ਬਲਿਹਾਰ ਜਾਂਦੀ ਹੈ ਡੰਡੀ।